ਕੈਮਰੇ ਦੀ ਅੱਖ ਵਿੱਚ ਕੈਦ ਹੋਈਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ ਤੇ ਸਭ ਤੋਂ ਵੱਧ ਹੈਰਾਨ ਹੋਣਾ ਉਹਨਾਂ ਕਿਸਾਨਾਂ ਨੇ ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਕਰਕੇ ਭਾਵੇਂ ਕਣਕਾਂ ਦੀਆਂ ਬੱਲੀਆਂ ਸੁਨਹਿਰੀ ਕਰ ਲਈਆਂ, ਪਰ ਜਿੱਥੇ ਉਹਨਾਂ ਬੱਲੀਆਂ ਨੂੰ ਰੱਖਿਆ ਜਾਣਾ ਉੱਥੇ ਦੀਆਂ ਤਸਵੀਰਾਂ ਨੇ ਲੋਕਾਂ ਦੇ ਹੋਸ਼ ਉਡਾਏ ਪਏ ਆ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੀ ਦਾਣਾ ਮੰਡੀ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਵੇਂ ਸਰਕਾਰ ਦੇ ਵੱਲੋਂ ਕਣਕ ਨੂੰ ਲੈ ਕੇ ਚੰਗੇ ਬੰਦੋਬਸਤ ਦਾ ਦਾਅਵਾ ਕੀਤਾ ਗਿਆ ਹੈ, ਪਰ ਦੂਸਰੇ ਪਾਸੇ ਨਾ ਤਾਂ ਇੱਥੇ ਅੱਜ ਤੱਕ ਸਫਾਈ ਹੋਈ ਹੈ ਅਤੇ ਨਾ ਹੀ ਹਜੇ ਤੱਕ ਕਿਸਾਨਾਂ ਦੇ ਵੱਲੋਂ ਕਣਕ ਲਿਆਉਣੀ ਸ਼ੁਰੂ ਕੀਤੀ ਗਈ ਹੈ। ਜਦੋਂ ਇਸ ਬਾਬਤ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਵੀ ਸੁਣ ਲਵੋ ਜਨਾਬ ਉਹਨਾਂ ਨੇ ਕੀ ਜਵਾਬ ਦਿੱਤਾ।
ਲੁਧਿਆਣਾ ਵੀ ਸਾਡੇ ਵੱਲੋਂ ਮੰਡੀ ਬੋਰਡ ਵੱਲੋਂ, ਮਾਰਕੀਟ ਕਮੇਟੀ ਵੱਲੋਂ ਸਫਾਈ ਦਾ ਪ੍ਰਬੰਧ ਲਗਾਤਾਰ ਚੱਲ ਰਿਹਾ। ਪਿਛਲੇ 3-4 ਦਿਨਾਂ ਤੋਂ ਸਫਾਈ ਹੋ ਰਹੀ ਹੈ, ਝਾੜੂ ਵਾਲੇ ਚਲਾ ਰਹੇ ਨੇ ਅਤੇ ਪਾਣੀ ਦਾ ਪ੍ਰਬੰਧ, ਟੈਂਕੀਆਂ ਲੱਗੀਆਂ ਹੋਈਆਂ ਨੇ, ਵਾਟਰ ਕੂਲਰ ਖੜ੍ਹੇ ਆ, ਸਾਫ਼ ਪਾਣੀ ਉਹਨਾਂ 'ਚ ਭਰਿਆ ਹੋਇਆ ਅਤੇ ਨਾਲ ਹੀ ਬਿਜਲੀ ਦਾ ਪ੍ਰਬੰਧ ਪੂਰਾ, ਲਾਈਟ ਦਾ ਜਿਹੜੀ ਰਾਤ ਨੂੰ ਜਗਣੀ ਜਿੱਥੇ ਕਿਸਾਨਾਂ ਨੇ ਆਉਣਾ, ਅਤੇ ਜਿਹੜੀ ਆਪਣੇ ਯੂਰੀਨਲ ਉਹ ਬਿਲਕੁਲ ਸਾਫ਼ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਉਹ ਐਂ ਬਿਲਕੁਲ ਰੈਡੀ ਆ। ਵੀ ਜਿਹੜੀ ਕਣਕ ਹੈ ਉਹ ਲਗਭਗ 5-7 ਦਿਨਾਂ ਤੱਕ ਸ਼ੁਰੂ ਹੋ ਜੂਗੀ ਆਉਣੀ ਅਤੇ ਵਧੀਆ ਢੰਗ ਨਾਲ ਸੀਜ਼ਨ ਬਹੁਤ ਵਧੀਆ ਚੱਲੂਗਾ, ਕੋਈ ਇਹੋ ਜਿਹੀ ਕੋਈ ਕਮੀ ਪੇਸ਼ੀ ਨਹੀਂ ਹੋਊਗੀ। ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰਾਂਗਾ ਵੀ ਉਹ ਆਪਣੀ ਜਿਹੜੀ ਜਿੰਸ ਹੈ ਸੁਕਾ ਕੇ ਮੰਡੀ 'ਚ ਲਿਆਉਣ, ਤਾਂ ਕਿ ਉਹਨਾਂ ਨੂੰ ਇੱਥੇ ਬੈਠਣ ਦੀ ਆਉਣ, ਆਪਣੀ ਸਫਾਈ ਕਰਾਉਣ, ਜਿੰਸ ਦੀ ਤਲਾਈ ਕਰਾਉਣ, ਭਰਾ ਕੇ ਜੇ ਫਾਰਮ ਲੈ ਕੇ ਉਸੇ ਦਿਨ ਹੀ ਆਪਣਾ ਪਿੰਡ ਆਪਣੇ ਪਹੁੰਚਣ, ਆਪਣੇ ਘਰ ਜਾ ਕੇ। ਮੇਰੀ ਇਹੀ ਅਪੀਲ ਆ, ਪੁਰਜ਼ੋਰ ਅਪੀਲ ਆ।
ਪ੍ਰਬੰਧ ਦੀ ਗੱਲ ਕਰੀਏ, ਜਿਸ ਤਰ੍ਹਾਂ ਪਿਛਲੇ ਕਿਸਾਨਾਂ ਦੇ ਨਾਲ ਲੁੱਟ ਖਸੁੱਟ ਵੀ ਕਾਫੀ ਹੋਈ ਹੈ, ਕੋਈ
ਕੈਮਰੇ ਦਾ ਬੰਦੋਬਸਤ ਇੱਥੇ ਮੈਂ ਹੈ ਨਹੀਂ ਕੈਮਰੇ ਦਾ ਬੰਦੋਬਸਤ, ਪਰ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਲੱਗੇ ਹੋਏ ਕੈਮਰੇ ਅਤੇ ਸਾਡੇ ਸਬਜ਼ੀ ਮੰਡੀ 'ਚ ਕੈਮਰੇ ਲੱਗੇ ਹੋਏ।
ਤੁਸੀਂ ਸਫਾਈ ਦੀ ਗੱਲ ਕੀਤੀ ਹੈ, ਸਫਾਈ ਮੰਡੀ ਦੇ ਵਿੱਚ ਸ਼ੁਰੂਆਤ ਹੋ ਗਈ ਹੈ, ਪਰ ਤੁਸੀਂ ਬੈਗ ਇਹਦੇ ਨਾਲ ਹੀ ਦੇਖੋ, ਮੰਡੀ ਦੇ ਨਾਲ ਹੀ ਆਲੂ ਦੇ ਗਲੇ ਸੜੇ ਪਏ ਨੇ, ਆਲੂ, ਮੱਖੀਆਂ, ਗੰਦਗੀ।
ਹਾਂ, ਆਲੂ ਦੀ ਲੈਟਰ ਮੈਂ ਕੱਢ ਚੁੱਕਿਆ ਹੋਇਆ, ਉਹ 4 ਤਰੀਕ ਨੂੰ ਸ਼ੈੱਡ ਖਾਲੀ ਹੋ ਜਾਊਗਾ ਅਤੇ ਉੱਥੇ ਸਫਾਈ ਸ਼ੁਰੂ ਹੋ ਜਾਊਗੀ।
ਜਿਹੜਾ ਉੱਥੇ ਗੰਦਗੀ ਹੈ, ਬਹੁਤ ਜ਼ਿਆਦਾ ਗੰਦਗੀ।
ਉਹ ਸਭ ਚੱਕੀ ਜਾਊਗੀ, ਆਲੂ ਉਲੂ ਵਗੈਰਾ ਸਭ ਜਿਹੜੇ ਦੋ ਖੜ ਖਾਲੀ ਨੇ ਉਹ ਬਿਲਕੁਲ ਸਾਫ਼ ਕਰਾਤੇ।
ਕਦੋਂ ਤੱਕ ਸਾਰੇ ਪ੍ਰਬੰਧ ਪੂਰੇ ਕਰ ਲਿੱਤੇ ਜਾਣ?
ਬਸ ਇੱਕ ਅੱਧੇ ਦਿਨ ਦੀ ਗੱਲ ਹੈ। ਪ੍ਰਬੰਧ ਪੂਰੇ ਨੇ, ਲਾਈਟ ਦਾ ਪ੍ਰਬੰਧ ਪੂਰਾ, ਪਾਣੀ ਦਾ ਪ੍ਰਬੰਧ ਪੂਰਾ, ਯੂਰੀਨਲ ਪੂਰੇ ਨੇ। ਜਿਹੜੀ ਆ ਆਲੂ ਕਰਕੇ ਉਹ ਆਲੂ ਦੀ ਲੈਟਰ ਕੱਢੀ ਹੋਈ, ਆੜ੍ਹਤੀ ਸਮਾਨ ਦਾ ਹੀ ਆਲੂ ਆ, ਉਹ ਇੱਕ ਦੋ ਦਿਨ ਲੈ ਜਾਣਗੇ ਇੱਥੋਂ ਚੱਕ ਕੇ, ਉਹਨਾਂ ਸ਼ਿਫਟ ਕਰ ਦਾਂਗੇ, ਕਰਤਾ ਉੱਧਰ ਸਬਜ਼ੀ ਮੰਡੀ।
ਕਿਸਾਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ ਪਏਗਾ?
ਜੇ ਕੋਈ ਕਿਸਾਨ ਨੂੰ ਪਰੇਸ਼ਾਨੀ ਦਾ ਸਾਹਮਣਾ ਕਰੂੰ ਤਾਂ ਮੈਂ ਬੈਠਾ ਸੈਕਟਰੀ ਮਾਰਕੀਟ, ਮੇਰਾ ਮੰਡੀ ਸੁਪਰਵਾਈਜ਼ਰ ਉੱਥੇ ਹੋਊਗਾ, ਸਾਨੂੰ ਕੰਪਲੇਂਟ ਕਰਨ, ਦੱਸਣ ਵੀ ਆਹ ਗੱਲ ਆ, ਉਹਦਾ ਹੱਲ ਕਰਾਂਗੇ ਆਪਾਂ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।